ਚੰਗੀ ਭਲੀ ਆਪਣਾ ਸੂਟ ਪਾਉਣ ਲੱਗੀ ਹਾਂ, ਇਹ ਨਹੀਂ ਇੱਥੋਂ ਵਾਲਾ ਪਾ ਕੇ ਜਾ, ਇਹੀ ਸੋਹਣਾ ਲੱਗਣਾ ਵਾ। ਸਾਡੇ ਤੇ ਰਿਵਾਜ ਆ ਵੀ ਕੁੜੀ ਇੱਥੋਂ ਦਾ ਸੂਟ ਪਾ ਕੇ ਜਾਵੇ ਨਾ ਤੇ ਫੇਰ ਹੀ ਵਹਿੰਦੇ ਆ ਸਾਰੇ, ਆਹ ਸੂਟ 'ਚ ਵੇਖਣਾ ਵਾ ਮੈਨੂੰ। ਤੇ ਜੇ ਸੋਨੇ ਦੀ ਗੱਲ ਹੀ, ਉਹ ਵੀ ਆਪਣਾ ਪਾਉਣ ਲੱਗੀ ਹਾਂ, ਆਹ ਹੌਲੇ ਜੇ ਫੜਾਤੇ ਆ। ਇਹ ਉੱਥੋਂ ਵਾਲੇ ਕੀ ਕਹਿਣਗੇ ਵੀ ਸਾਡਾ ਹੀ ਪਾ ਕੇ ਆਈ ਆ ਨਾ ਫਿਰ। ਇਹ ਟੱਬਰ ਦਾ ਵੀ ਕੋਈ ਹਾਲ ਨਹੀਂ।
ਜੋਤ, ਉਹ ਇੱਥੇ ਬੈਠੇ ਜੇ ਤੇ ਚੱਲੀਏ ਫਿਰ, ਤਿਆਰ ਹੋ ਗਏ?
ਚਲੋ ਚਲੋ, ਤਿਆਰ ਹੀ ਆ ਮੈਂ।
ਤੇ ਤੁਸੀਂ ਆਹ ਪਾ ਲੈਣਾ ਸੀ ਸੈੱਟ ਸਗੋਂ।
ਇਹ ਗੱਲ ਤੁਸੀਂ ਮੰਮੀ ਨੂੰ ਕਹਿਣੀ ਸੀ ਨਾ, ਉਹਨਾਂ ਨੇ ਤੇ ਆਹ ਸੂਟ ਪਵਾਤਾ ਆ, ਹੌਲਾ ਜਿਹਾ ਸੂਟ ਆ। ਪਿੰਡੋਂ ਇੰਨੇ ਇੰਨੇ ਭਾਰੇ ਸੂਟ ਆਏ ਆ, ਉਹ ਕਿਤੇ ਪਾਉਣ ਨਹੀਂ ਦਿੱਤੇ ਮੰਮੀ ਨੇ, ਆਂਦੇ ਸੀ ਆਹ ਵਾਲਾ ਪਾ ਕੇ ਜਾ।
ਉਹ ਚੱਲ ਕੋਈ ਨਹੀਂ, ਸੂਟ ਦੀ ਕੋਈ ਗੱਲ ਨਹੀਂ, ਮੰਮੀ ਕਹਿਣ ਡੇ ਸੀ, ਕਹਿੰਦੇ ਸਹੁਰਿਆਂ ਦਾ ਪਾ ਕੇ ਜਾਈਦਾ ਵਾ, ਤੇ ਫਿਰ ਕੀ ਹੋ ਗਿਆ, ਸੂਟ ਹੀ ਆ, ਉੱਥੇ ਕਿੰਨੇ ਵੇਖਣਾ, ਘਰ ਦੇ ਜੀ ਹੋਣੇ ਆ।
ਵੇਖਣਾ ਕਿਉਂ ਨਹੀਂ ਆ? ਇੱਥੋਂ ਵਾਂਗੂ ਥੋੜੀ ਆ ਵੀ ਕੋਈ ਆਉਂਦਾ ਹੀ ਨਹੀਂ ਘਰ। ਉੱਥੇ ਸਾਰਾ ਮਹੱਲਾ ਇਕੱਠਾ ਹੋ ਜਾਂਦਾ ਵਾ ਜਦੋਂ ਕਿਸੇ ਦੇ ਘਰ ਕੋਈ ਪ੍ਰਾਹੁਣਾ ਆਇਆ ਹੋਵੇ। ਤੁਸੀਂ ਤੇ ਆਪਣੀਆਂ ਹੀ ਮਾਰਦੇ ਰਹਿੰਦੇ ਜੀ।
ਉਹ ਤੁਸੀਂ ਛੱਡੋ ਸਾਰੀਆਂ ਗੱਲਾਂ, ਤੁਸੀਂ ਇਦਾਂ ਕਰੋ ਬੈਠੋ ਤੇ ਮੈਂ ਮੰਮੀ ਨੂੰ ਪੁੱਛ ਕੇ ਆਉਣਾ ਵਾ ਵੀ ਉੱਥੇ ਦੇਣਾ ਕੀ ਆ, ਵੀ ਕੀ ਲੈ ਕੇ ਜਾਈਏ ਆਪਾਂ, ਠੀਕ ਆ?
ਆਹੋ ਪੁੱਛ ਲਓ, ਕਿਹੜਾ ਚੰਗੀ ਸਲਾਹ ਦੇਣੀ ਆ, ਜਿੱਦਾਂ ਸੂਟ ਦੀ ਦੇਤੀ।
ਓਏ ਐਵੇਂ ਨਾ ਖਿਜੀ ਜਾਓ, ਹਫਤਾ ਤਾਂ ਜੇ ਸਾਡੇ ਵਿਆਹ ਨੂੰ ਹੋਇਆ ਵਾ, ਜੇ ਅਸੀਂ ਉੱਚੀ ਬੋਲ ਬੋਲ ਕੇ ਦੱਸਾਂਗੇ ਤੇ ਮੰਮੀ ਹੁਣੇ ਕੀ ਕਹਿਣਗੇ?
ਜਾਓ ਪੁੱਛ, ਬਹੁਤ ਸਿਆਣੀਆਂ ਸਲਾਹਾਂ ਦਿੰਦੇ ਆ।
ਮੇਰਾ ਤੇ ਪੁੱਤ ਭੋਲਾ ਸੀਗਾ, ਕਿਤੇ ਉੱਚੀ ਆਵਾਜ਼ ਵਿੱਚ ਗੱਲ ਨਹੀਂ ਕੀਤੀ ਕਿਸੇ ਦੇ ਨਾਲ। ਇਹ ਕਿੰਨੀ ਤੇਜ਼ ਵਾ, ਕਿੱਦਾਂ ਉੱਚੀ ਉੱਚੀ ਉਹਦੇ ਨਾਲ ਬੋਲਣ ਡਈ ਆ। ਅਜੇ ਵਿਆਹ ਨੂੰ ਕਿਹੜੇ ਦਿਨ ਹੋਏ ਆ। ਪਰ ਮੈਂ ਵੀ ਨਾ ਹੁਣ ਕਹਿ ਨਹੀਂ ਕੁਝ ਸਕਦੀ, ਜੇ ਮੈਂ ਕਹੂੰਗੀ ਫਿਰ ਕਹਿਣਾ ਵਾ ਵੀ ਸੱਸ ਬੁਰੀ ਆ। ਚੱਲ ਕੋਈ ਨਹੀਂ, ਮੈਂ ਤੇ ਇਹ ਚਾਹੁੰਦੀ ਆ ਵੀ ਮੇਰਾ ਪੁੱਤ ਬਾਹਰ ਚਲ ਜੇ। ਮੈਂ ਤੇ ਰਿਸ਼ਤਾ ਕਰਕੇ ਨਾ ਫਸ ਜਿਹੀ ਗਈ ਆ। ਮੁੰਡੇ ਦੇ ਮੂੰਹ ਵੱਲ ਵੇਹਨੀ ਆ ਨਾ, ਉਹ ਵੀ ਹੋਰ ਤਰ੍ਹਾਂ ਤੁਰਿਆ ਫਿਰਦਾ ਵਾ, ਕੀ ਪਤਾ ਅੰਦਰੇ ਅੰਦਰ ਉਹਨੂੰ ਕੀ ਆਂਦੀ ਆ। ਜੇ ਹੁਣ ਚੱਲੇ ਆ ਤਾਂ ਲੜਾਈ ਕਰਕੇ ਜਾਣਾ ਵਾ? ਚੁੱਪ ਕਰਕੇ ਤਿਆਰ ਹੋ ਤੇ ਗਾਂਹ ਜਾਓ ਤੁਸੀਂ।
ਬੈਠੇ ਮੰਮੀ?
ਹੋ ਗਏ ਪੁੱਤ ਤਿਆਰ?
ਰੋਟੀ ਪਾਣੀ ਦਾ ਕਰ ਲਿਆ ਸਾਰਾ?
ਹਾਂ, ਰੋਟੀ ਪਾਣੀ ਤਾਂ ਹੋ ਗਿਆ ਵਾ।
ਠੀਕ ਆ, ਆਪਾਂ ਵੀ ਚੱਲੇ ਆ ਬਸ। ਮੈਂ ਕਿਹਾ ਹੋਈ ਅੱਜ ਕਹਿਣ ਡੇ ਫੇਰਾ ਪਾਉਣ ਜਾਣਾ ਤੇ ਚੱਲ।
ਨਹੀਂ ਨਹੀਂ, ਜਾਓ।
ਹੂੰ ਮੈਂ ਪੁੱਛਣਾ ਸੀਗਾ ਵੀ ਕੀ ਲੈ ਕੇ ਜਾਈਏ ਉੱਥੇ?
ਖੜਨਾ ਪੁੱਤ ਕੀ ਆ, ਉੱਥੇ ਕਿਹੜਾ ਕੋਈ ਬੱਚਾ ਵਾ?
ਹੂੰ।
ਤੇ ਤੁਸੀਂ ਤੇ ਨਿਆਣੇ ਜੇ, ਫਰੂਟ ਲੈ ਜਿਓ ਨਾਲ, ਜੋ ਜੋਤ ਕਹੂਗੀ ਉਹ ਲੈ ਜਿਓ ਖਾਣ ਪੀਣ ਨੂੰ।
ਹੂੰ। ਅੱਛਾ। ਮੇਰਾ ਇਰਾਦਾ ਇਕੱਲੇ ਫਰੂਟ ਹੀ ਲੈ ਜਾਂਦੇ ਆ, ਤੇ ਜਦੋਂ ਤੁਸੀਂ ਜਾਓਗੇ ਨਾ ਸਾਰੇ ਜਣੇ ਨਾਲ ਤੇ ਉਦੋਂ ਕੁਛ ਨਾ ਕੁਛ ਲੈ ਜਿਓ।
ਚੱਲ ਕੋਈ ਨਹੀਂ, ਜਦੋਂ ਅਸੀਂ ਜਾਵਾਂਗੇ ਉਦੋਂ ਤਾਂ ਅਸੀਂ ਕਰਨਾ ਹੀ ਆ। ਫਰੂਟ ਲੈ ਲਿਓ, ਨਾ ਹੋਊ ਤੇ ਇੱਕ ਡੱਬਾ ਲੈ ਲਿਓ ਨਾਲ।
ਚਲੋ ਇਦਾਂ ਕਰ ਲਾਂਗੇ।
ਪਹਿਲੀ ਵਾਰ ਤੁਸੀਂ ਜਾਣਾ ਵਾ, ਚੰਗੇ ਜੇ ਨਹੀਂ ਲੱਗੀਦਾ।
ਇਦਾਂ ਕਰ ਲਾਂਗੇ, ਠੀਕ ਹੈ ਜੀ।
ਤੇ ਜਾਣਾ ਕਾਹਤੇ ਆ ਤੁਸੀਂ, ਸਕੂਟਰੀ ਖੜਨੀ ਕਿ ਮੋਟਰਸਾਈਕਲ ਖੜਨਾ ਵਾ?
ਮੇਰਾ ਇਰਾਦਾ ਸਕੂਟਰੀ ਲੈ ਜਾ।
ਚੱਲ ਕੋਈ ਨਹੀਂ, ਲੈ ਜਾਓ। ਤੇਰੇ ਡੈਡੀ ਮੈਨੂੰ ਪੁੱਛਣ ਡਏ ਸੀਗੇ ਵੀ ਜੋਬਨ ਨੇ ਕਾਹਤੇ ਜਾਣਾ ਵਾ, ਫਿਰ ਇੱਕ ਚੀਜ਼ ਉਹਨਾਂ ਨੇ ਵੀ ਖੜਨੀ, ਜਾਣਾ ਵਾ ਕਿਤੇ।
ਅੱਛਾ। ਉਹਨਾਂ ਨੂੰ ਕਹੋ ਤੁਸੀਂ ਮੋਟਰਸਾਈਕਲ ਲੈ ਜਾਓ ਤੇ ਮੈਂ ਸਕੂਟਰੀ ਲੈ ਜਾਣਾ।
ਚੱਲ ਕੋਈ ਨਹੀਂ, ਮੈਂ ਕਹਿ ਦਿੰਦੀ ਆ।
ਦਲਜੀਤ ਵੀਰ ਕਿੱਥੇ ਆ?
ਦਲਜੀਤ ਵੀ ਬਾਹਰ ਪੈਲੀ ਵੱਲ ਗਿਆ ਵਾ ਲੱਗਦਾ।
ਉਹਨੂੰ ਕਹਿਣਾ ਸੀ ਪੱਠੇ ਪੁੱਠੇ ਦਾ ਕਰ ਲਏ ਅੱਜ, ਤੇ ਮੈਂ ਫਿਰ ਆ ਕੇ ਸ਼ਾਮੀ ਕਰ ਲੂੰਗਾ। ਹੈਂ।
ਕੋਈ ਗੱਲ ਨਹੀਂ, ਉਹਨੇ ਕਰ ਲੈਣਾ ਵਾ, ਤੇ ਧਿਆਨ ਨਾਲ ਜਾਇਓ ਚੰਗਾ, ਤੇ ਟਾਈਮ ਨਾਲ ਆ ਜਿਓ ਪੁੱਤ, ਧਿਆਨ ਰਹਿਣਾ।
ਠੀਕ ਆ। ਠੀਕ ਆ, ਠੀਕ ਆ, ਆ ਗਏ ਆਪਾਂ ਫਿਰ ਹੈਂ?
ਹਾਂ ਕੋਈ ਨਹੀਂ, ਹੋ ਆਓ।
ਹਾਂ। ਜੋਤ।
ਅੰਦਰ ਕਹਿੰਦੀ ਹੋਣੀ ਉਹਨੂੰ ਕੁਝ ਵੀ ਆਹ ਲੈ ਕੇ ਜਾਣਾ ਵਾ, ਆਹ ਲੈ ਕੇ ਜਾਣਾ ਵਾ। ਚੱਲ ਜੋ ਬਣਦਾ ਵਾ ਉਹੋ ਹੀ ਖੜਨਾ ਵਾ। ਫਰੂਟ ਲੈ ਜਾਣ ਤੇ ਡੱਬਾ ਲੈ ਜਾਣ। ਜਦੋਂ ਅਸੀਂ ਜਾਵਾਂਗੇ ਅਸੀਂ ਲੀੜਾ ਕੱਪੜਾ ਲੈ ਜਾਵਾਂਗੇ ਫਿਰ ਭਰਾ ਭਰਜਾਈ ਦਾ, ਹੋਰ ਕੀ ਆ। ਚੱਲ ਹੋ ਕੇ ਆਉਣ ਤੇ ਮੈਨੂੰ ਜੋਬਨ ਆਣ ਕੇ ਦੱਸੇ ਵੀ ਠੀਕ ਠਾਕ ਆ, ਜਿੱਦਾਂ ਇੱਥੇ ਬੋਲੀ ਆ ਕਿਤੇ ਰਾਹ ਵਿੱਚ ਤਾਂ ਨਹੀਂ ਲੜਦੀ ਗਈ ਉਹਦੇ ਨਾਲ।
ਕਿੰਨੀ ਗਰਮੀ ਆ, ਕਿਤੇ ਪਤਾ ਨਹੀਂ ਕਿੱਥੇ ਰਹਿ ਗਏ ਆ।
ਇੱਕ ਤੇ ਮੈਨੂੰ ਜੋਤ ਦੀ ਸਮਝ ਨਹੀਂ ਆਉਂਦੀ, ਨਿੱਕੀ ਨਿੱਕੀ ਗੱਲ ਤੋਂ ਪਤਾ ਨਹੀਂ ਖਿੱਚਦੀ ਕਿਉਂ ਰਹਿੰਦੀ ਆ। ਚੱਲ ਅੱਜ ਪਿੰਡੋਂ ਹੋ ਕੇ ਆਉਂਦੀ ਆ ਨਾ, ਕੀ ਪਤਾ ਇਹਦਾ ਮੂਡ ਠੀਕ ਹੋ ਹੀ ਜਾਵੇ। ਜੋਤ।
ਹਾਂਜੀ।
ਮੰਮੀ ਨੂੰ ਮੈਂ ਦੱਸ ਆਇਆ ਵਾਂ ਤੇ ਕਹਿਣ ਡੇ ਸੀ, ਕਹਿੰਦੇ ਵੀ ਜਾਂਦੇ ਜਾਂਦੇ ਫਰੂਟ ਲੈ ਜਾਇਓ ਥੋੜਾ ਬਹੁਤਾ, ਤੇ ਨਾਲ ਇੱਕ ਅੱਧਾ ਡੱਬਾ ਲੈ ਜਾਇਓ ਰਸਗੁੱਲੇ ਦਾ ਜਾਂ ਕੋਈ ਹੋਰ ਲੈ ਜਾਇਓ।
ਅੱਛਾ,
ਤੇ ਚੱਲੀਏ ਫਿਰ ਆਪਾਂ?
ਥੋੜਾ ਬਹੁਤਾ ਫਰੂਟ ਨਾਲੇ ਇੱਕ ਡੱਬਾ, ਕਿੱਦਾਂ ਦੀਆਂ ਗੱਲਾਂ ਕਰਨ ਦੇ ਜੇ ਤੁਸੀਂ?
ਤੇ ਹੋਰ ਉੱਥੇ ਕੀ ਖੜਨਾ ਵਾ?
ਮੇਰੀ ਗੱਲ ਸੁਣੋ, ਤੁਸੀਂ ਭਾਵੇਂ ਉੱਥੇ ਨਹੀਂ ਕੋਈ ਨਿਆਣਾ ਹੈਗਾ, ਪਰ ਅਸੀਂ ਉੱਥੇ ਕਿਸੇ ਨੂੰ ਵਰਚਾਉਣ ਥੋੜੀ ਜਾਣਾ ਵਾ। ਪਹਿਲੀ ਵਾਰੀ ਹੱਥ ਲਮਕਾਉਂਦੇ ਜਾਓਗੇ ਤੇ ਕੀ ਕਹਿਣਗੇ? ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵਾ, ਉੱਥੇ ਸਾਰਾ ਸ਼ਰੀਕਾ ਬਰਾਦਰੀ ਇਕੱਠੀ ਹੋ ਜਾਂਦੀ ਆ ਜਦੋਂ ਕੋਈ ਆਇਆ ਹੋਵੇ, ਤੇ ਮੈਂ ਇੱਕ ਡੱਬਾ ਵਿਖਾਉਣਾ ਵਾ ਉਹਨਾਂ ਨੂੰ, ਕਿਹਦੇ ਕਿਹਦੇ ਘਰ ਦਊਂਗੀ? ਆਪ ਤੇ ਤੁਸੀਂ ਚੁੱਪ ਕਰਕੇ ਬਹਿ ਜਾਣਾ ਆ ਉੱਥੇ, ਤੇ ਪੁੱਛਣਾ ਤੇ ਮੈਨੂੰ ਆ ਸਾਰਿਆਂ ਨੇ।
ਉਹ ਚਲੋ ਕੋਈ ਗੱਲ ਨਹੀਂ, ਜੋ ਕਹੋਗੇ ਨਾ ਉਹ ਲੈ ਜਾਂਗੇ। ਚਲਾਓ ਹੁਣ ਤੁਰੋ।
ਚਲੋ।
ਜੋਤ, ਇੱਕ ਕੰਮ ਕਰੋ, ਮੰਮੀ ਨੂੰ ਮਾੜਾ ਜਿਹਾ ਕਹਿ ਜਾਓ, ਕਹੋ ਵੀ ਅਸੀਂ ਚੱਲੇ ਆ, ਠੀਕ ਆ?
ਸਵੇਰ ਦਾ ਤੇ ਤੁਸੀਂ ਮੰਮੀ ਨੂੰ ਪੁੱਛ-ਪੁੱਛ ਤਿਆਰ ਹੋਣ ਡੇ ਜੇ, ਹੁਣ ਮੈਂ ਉਹਨਾਂ ਨੂੰ ਜਾਣ ਲੱਗਿਆ ਫੇਰ ਦੱਸਾਂ ਵੀ ਮੈਂ ਚੱਲੀ ਆ? ਮੈਂ ਨਹੀਂ ਜੇ ਕਹਿਣਾ, ਤੁਸੀਂ ਕਹਿਣਾ ਤੇ ਕਹਿ ਲਓ।
ਚਲੋ ਤੁਸੀਂ ਚਲੋ, ਮੈਂ ਕਹਿ ਕੇ ਆਉਣਾ। ਮੰਮੀ, ਆਪਾਂ ਅੱਗੇ ਫਿਰ ਹੋ ਗਏ ਹੈਂ।
ਹੋ ਆਓ ਪੁੱਤ।
ਮੈਂ ਮਾੜਾ ਜਿਹਾ ਦਲਜੀਤ ਵੀਰ ਨੂੰ ਕਹਿ ਹੀ ਦੇਣਾ ਆਪ ਹੀ ਵੀ ਪੱਠੇ ਪੁੱਠੇ ਪਾ ਦੇਣ, ਫਿਰ ਮੈਂ ਆ ਕੇ ਕੰਮ ਕਰ ਲੂੰ ਬਾਕੀ।
ਚੱਲ ਕੋਈ ਨਹੀਂ, ਹਵੇਲੀ ਹੋਣਾ ਵਾ, ਕਰ ਹੀ ਲੈਣਾ ਵਾ, ਜਾਂ ਤੂੰ ਚੱਲ ਜਾ, ਕੋਈ ਗੱਲ ਨਹੀਂ।
ਹਾਂ, ਆ ਗਏ ਆਪਾਂ। ਚਲੋ ਠੀਕ ਆ।
ਇਹ ਵੀ ਵਿਚਾਰਾ ਫਸ ਗਿਆ ਵਾ। ਘਰ ਦਾ ਕੰਮ ਕਰਦਾ ਹੁੰਦਾ ਸੀ, ਬਾਹਰ ਜਾਣ ਦੀ ਰੀਝ ਸੀ ਵੀ ਬਾਹਰ ਜਾਊਂਗਾ, ਪਰ ਜਿਹੜੀ ਮਿਲੀ ਆ ਨਾ ਉਹਦੀ ਆਕੜ ਵੇਖ, ਮੇਰੇ ਲਾਗੋਂ ਦੀ ਲੰਘ ਗਈ ਆ, ਕਿਤੇ ਇੱਕ ਵਾਰ ਨਹੀਂ ਕਿਹਾ ਵੀ ਮੰਮੀ ਅਸੀਂ ਚੱਲੇ ਆ, ਕੋਈ ਗੱਲ ਨਹੀਂ ਟਾਈਮ ਨਾਲ ਆ ਜਾਂਗੇ। ਕਿੱਦਾਂ ਦਾ ਸਮਾਂ ਆ ਗਿਆ ਵਾ। ਚੱਲ ਕੋਈ ਗੱਲ ਨਹੀਂ, ਕੱਟਣੀ ਪੈਣੀ ਆ। ਕੀ ਆਂਦੇ ਹੁੰਦੇ ਆ ਵੀ ਗਲ ਪਿਆ ਢੋਲ ਹੁਣ ਵਜਾਉਣਾ ਹੀ ਪੈਣਾ ਵਾ, ਭਾਵੇਂ ਔਖੇ ਵਜਾਓ ਤੇ ਭਾਵੇਂ ਸੌਖੇ ਵਜਾਓ।
ਘਰੋਂ ਨਿਕਲਣ ਦਾ ਕਿਤੇ ਨਾਂ ਹੀ ਨਹੀਂ ਲੈਂਦੇ। ਹੁਣ ਆਪਣੀ ਮਾਂ ਨਾਲ ਲੰਮੀਆਂ ਪੀਂਘਾਂ ਪਾ ਕੇ ਬਹਿ ਗਏ ਆ। ਆ ਜਾਓਗਾ ਚੱਲੀਏ, ਕੱਲੇ ਕੱਲੇ ਜੀ ਨੂੰ ਦੱਸਦੇ ਫਿਰਦੇ ਆ।
ਚਲਿਏ ਜੋਤ?
ਹਾਂਜੀ।
ਬੈਠੋ ਫਿਰ।
ਬੈਠੋ ਫਿਰ। ਮੈਂ ਤੁਹਾਨੂੰ ਆਖਿਆ ਸੀ ਵੀ ਮੈਂ ਗੱਡੀ ਤੇ ਜਾਣਾ ਵਾ।
ਮੇਰੀ ਗੱਲ ਸੁਣੋ, ਤੁਸੀਂ ਮੈਨੂੰ ਕਿਹਾ ਸੀ ਨਾ ਗੱਡੀ ਤੇ ਜਾਣਾ, ਮੈਂ ਆਪਣੇ ਯਾਰ ਦੋਸਤ ਦੀ ਗੱਡੀ ਮੰਗੀ ਵੀ ਸੀ, ਪਰ ਉਹਨਾਂ ਨਾ ਕਰਤੀ ਮੈਨੂੰ ਐਨ ਮੌਕੇ ਤੇ। ਤੇ ਕੋਈ ਗੱਲ ਨਹੀਂ, ਆਪਾਂ ਐਰਕੀ ਸਕੂਟਰੀ ਚੱਲ ਜਾਂਦੇ ਆ, ਆਪਾਂ ਮਾੜੀ ਮੋਟੀ ਕੋਈ ਗੱਡੀ ਲੈ ਲਾਂਗੇ ਲੱਖ ਕੁ ਤੱਕ, ਠੀਕ ਆ?
ਲੈਣੀ ਪਤਾ ਨਹੀਂ ਕਦੋਂ ਆ। ਐਤਕੀ ਤੇ ਮੈਂ ਚੱਲੀ ਆ ਤੇ ਗਾਂਹ ਨਹੀਂ ਜੇ ਮੈਂ ਜਾਣਾ। ਇਹ ਗੱਲ ਪਹਿਲਾਂ ਸੋਚਣੀ ਸੀ ਨਾ ਵੀ ਗੱਡੀ ਲੈਣੀ ਆ ਕਿ ਨਹੀਂ ਲੈਣੀ, ਹੁਣ ਮੰਗਦੇ ਫਿਰਦੇ ਜੇ।
ਤੁਸੀਂ ਐਰਕਾਂ ਦਾ ਸਾਰੋ, ਅਗਲੀ ਵਾਰੀ ਆਪਾਂ ਪੱਕਾ ਗੱਡੀ ਤੇ ਚੱਲਾਂਗੇ, ਠੀਕ ਆ?
ਜੋਬਨ ਚੱਲ ਪਿਆ ਸਹੁਰੇ?
ਹਾਂਜੀ ਵੀਰ ਜੀ, ਆ ਗਿਆ।
ਮੇਰੀ ਗੱਲ ਤੇ ਸੁਣੋ, ਹੁਣ ਤੁਸੀਂ ਉਧਰ ਨੂੰ ਤੁਰ ਪੈਣ ਲੱਗੇ ਜੇ, ਦੁਪਹਿਰਾਂ ਹੋ ਗਈਆਂ ਵਾ, ਕਦੋਂ ਜਾਣਾ ਵਾ ਪਿੰਡ?
ਉਹ 1 ਮਿੰਟ 'ਚ ਬਸ ਮੈਂ ਕਹਿ ਕੇ ਆ ਗਿਆ, ਕੰਮ ਕਹਿ ਕੇ ਆ ਗਿਆ, 1 ਮਿੰਟ ਬਸ।
ਵੇਖ ਲਓ ਹਾਲ ਇਹਨਾਂ ਦਾ, ਉਧਰੋਂ ਹਟਾਇਆ ਵਾ, ਇੱਧਰ ਤੁਰ ਪਏ ਆ। ਗਾਂਹ ਤੋਂ ਮੈਂ ਕਹਿਣਾ ਵਾ ਵੀ ਪਹਿਲਾਂ ਸਾਰਿਆਂ ਨੂੰ ਦੱਸ ਦੋ, ਐਵੇਂ ਵੇਲੇ ਸਿਰ ਪੁਆੜੇ ਪਾਉਂਦੇ ਰਹਿੰਦੇ ਜੇ।
ਉਹ ਚੱਲ ਪਿਆ ਵੀਰ ਜੀ ਮੈਂ ਸਹੁਰੇ।
ਅੱਛਾ।
ਮੈਂ ਕਿਹਾ ਚੱਲ ਅੱਜ ਫੇਰਾ ਮਾੜਾ ਜਿਹਾ ਮਾਰ ਆਉਨੇ ਆ।
ਨਹੀਂ, ਹੋਵੋ ਹੋਵੋ, ਕੋਈ ਗੱਲ ਨਹੀਂ,
ਤੇ ਮੁੜ ਕੇ ਚੱਲ ਸਾਰੇ ਜਣੇ ਇਕੱਠੇ ਚੱਲਾਂਗੇ।
ਕੋਈ ਗੱਲ, ਚੱਲ ਜਾਂਗੇ ਫਿਰ ਕਿਤੇ।
ਹੈਂ, ਮੈਂ ਇੱਕ ਤੁਹਾਨੂੰ ਵੀ ਸੁਣਾ ਦੇਣਾ ਸੀਗਾ ਵੀ ਪੱਠਿਆਂ ਦਾ ਮਾੜਾ ਜਿਹਾ ਕਰ ਲਿਓ, ਸ਼ਾਮੀ ਆ ਕੇ ਮੈਂ ਪਾ ਦੂੰਗਾ ਫੇਰ।
ਉਹ ਪੱਠਿਆਂ ਦੀ ਟੈਨਸ਼ਨ ਛੱਡ ਤੂੰ, ਪੱਠੇ ਮੈਂ ਵੇਖ ਲੂੰਗਾ ਆਪੇ, ਤੂੰ ਸਹੁਰੇ ਹੋ ਗਿਆ ਆਪਣੇ, ਠੀਕ ਹੈ ਨਾ?
ਠੀਕ ਹੈ ਜੀ, ਠੀਕ ਹੈ ਜੀ।
ਚੱਲ ਪਏ ਜੋਬਨ?
ਹਾਂਜੀ ਭਾਬੀ, ਚੱਲ ਪਏ ਜੇ। ਕੁਛ ਮੰਗਾਉਣਾ ਤਾਂ ਨਹੀਂ ਸ਼ਹਿਰੋਂ? ਆਉਂਦੇ ਆਉਂਦੇ ਮੈਂ ਲੈ ਆਉਂਗਾ।
ਨਹੀਂ ਨਹੀਂ, ਹਜੇ ਤੇ ਕੁਝ ਮੰਗਾਉਣ ਵਾਲਾ ਨਹੀਂ ਹੈ, ਜੇ ਮੰਗਾਉਣਾ ਹੋ ਤਾਂ ਮੈਂ ਫੋਨ ਕਰ ਦੂੰਗੀ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਕੋਈ ਗੱਲ ਨਹੀਂ, ਰਾਤ ਰਹਿਣਾ ਹੋਊਗਾ ਨਾ ਰੈਪੀ
ਤੇ ਆ ਗਿਆ ਫਿਰ ਮੈਂ ਹੋ ਗਿਆ। ਉਹ ਨਹੀਂ, ਰਾਤ ਕਿੱਥੇ ਰਹਿਣਾ ਵਾ, ਅਸੀਂ ਆਏ ਨਾ ਸ਼ਾਮੀ ਘਰ ਨੂੰ, ਉੱਥੇ ਕੀ ਕਰਨਾ ਰਹਿ ਗਏ।
ਵੇਖ ਲਈ, ਜੇ ਕਹਿਣਗੇ ਨਾ ਤਾਂ ਰੈਪੀ 'ਚ ਕੋਈ ਗੱਲ ਨਹੀਂ, ਮੈਂ ਪੱਠੇ ਵੇਖ ਲੂੰਗਾ ਪਿੱਛੇ,
ਚਲੋ ਜੋਤ ਨੂੰ ਪੁੱਛ ਲੂੰਗਾ ਇੱਕ ਵਾਰੀ, ਜਿੱਦਾਂ ਕਹੂਗੀ ਉਦਾਂ ਕਰ ਲੂੰਗਾ।
ਵੇਖ ਲਈ ਪੁੱਛ ਕੇ। ਚੱਲ ਠੀਕ, ਚਲੋ ਹੋਵੋ, ਕੋਈ ਗੱਲ ਨਹੀਂ, ਲੇਟ ਹੋਣ ਡੇ ਤੁਸੀਂ।
ਹੈਂ, ਆ ਗਏ ਫਿਰ ਆਪਾਂ ਹੋ ਗਏ। ਠੀਕ ਹੈ ਭਾਬੀ,
ਠੀਕ। ਸੰਦੀਪ, ਮੈਂ ਵੇਖਣ ਡਿਆ ਵਾਂ, ਜੋਬਨ ਸਾਡਾ ਭੋਲਾ ਵਾ, ਜੋਤ ਦਾ ਸੁਭਾਅ ਥੋੜ੍ਹਾ ਜਿਹਾ ਕਾਲਾ ਵਾ। ਕੋਈ ਗੱਲ ਨਹੀਂ, ਹੌਲੀ ਹੋ ਜਾਊਗਾ ਠੀਕ ਆ।
ਤੁਸੀਂ ਇਦਾਂ ਨਾ ਸੋਚੋ, ਐਵੇਂ ਸੁਣ ਲੂਗੀ ਤੇ ਫਿਰ ਗੁੱਸਾ ਕਰੂਗੀ।
ਨਹੀਂ ਨਹੀਂ, ਮੈਂ ਉਹਨੂੰ ਕਿਉਂ ਕਹਿਣਾ ਵਾ,
ਤੇ ਤੁਹਾਨੂੰ ਪਤਾ ਹੀ ਹੈ ਉਹਦੇ ਪੇਕਿਆਂ ਦਾ ਸੁਭਾਅ ਵੀ ਖੁੱਲਾ ਵਾ। ਚਲੋ ਹੌਲੀ ਹੌਲੀ ਠੀਕ ਹੋ ਜੂਗੀ ਆਪੇ, ਟਾਈਮ ਦਿਓ ਥੋੜਾ ਜਿਹਾ ਉਹਨਾਂ ਨੂੰ।
ਕੋਈ ਗੱਲ ਨਹੀਂ, ਹੋ ਜਾਣਾ ਠੀਕ ਆ, ਕੋਈ ਗੱਲ ਨਹੀਂ। ਚੱਲ ਵੇਖ ਲੈ ਤੂੰ ਕੰਮ ਕਰ, ਮੈਂ ਵੀ ਕਰਤੇ ਪੱਠੇ।
ਹਾਂਜੀ, ਚਲੋ ਠੀਕ ਆ।
ਚਲਿਏ ਜੋਤ, ਇੱਧਰ ਹੋ ਮਾੜਾ ਜਿਹਾ, ਮੈਂ ਮੋੜਾਂ ਸਕੂਟਰੀ। ਬੈਠੋ।
ਸਟਾਰਟ ਤੇ ਹੋਣ ਨਹੀਂ ਡਈ, ਪਤਾ ਨਹੀਂ ਪਹੁੰਚਣਾ ਵੀ ਹੈਗਾ ਆ ਕਿ ਨਹੀਂ।
ਉਹ ਬਸ ਹੁਣੇ ਹੀ ਹੋ ਜਾਣੀ ਆ, ਵੇਖੀ ਸਹੀ। ਆ ਹੋ ਗਈ, ਚਲਿਏ।
ਸਕੂਟਰੀ ਤੇ ਜਾਣਾ। ਚਲੋ।
ਭਾਬੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਹੋਰ ਸੁਣਾ ਜੋਦੇ ਬਾਊ, ਕੀ ਹਾਲ ਚਾਲ ਆ?
ਠੀਕ ਠੀਕ ਠਾਕ, ਵਧੀਆ, ਤੁਸੀਂ ਸੁਣਾਓ?
ਹਾਂ, ਅਸੀਂ ਵੀ ਠੀਕ ਠਾਕ ਆ।
ਕਿੱਥੇ ਗਏ ਸਾਰੇ ਜਾਣੇ?
ਜਾਣਾ ਕਿੱਥੇ ਆ, ਵੀਰ ਤੇਰਾ ਤੇ ਬਾਹਰ ਕਿਤੇ ਕੰਮ ਹੀਗਾ, ਕਿਸੇ ਨੇ ਫੋਨ ਕੀਤਾ ਸੀ, ਉਧਰ ਨੂੰ ਚੱਲ ਗਏ ਆ।
ਠੀਕ ਆ।
ਦਲਜੀਤ ਹਵੇਲੀ ਆ ਤੇ ਜੋਬਨ ਹੁਣੀ ਦੋਵੇਂ ਜਾਣੇ ਗਏ ਆ ਫੇਰਾ ਪਾਉਣ।
ਠੀਕ ਹੈ। ਠੀਕ ਹੈ।
ਸੰਦੀਪ ਇੱਥੇ ਹੀ ਆ। ਸੰਦੀਪ ਪੁੱਤ, ਕੁਰਸੀ ਲਿਆ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਜੋਦੇ, ਕੋਈ ਕੰਮ ਆਇਆ ਸੀ ਤੂੰ?
ਹਾਂਜੀ ਭਾਬੀ ਜੀ, ਮੈਂ ਆਇਆ ਤੇ ਕੰਮ ਹੀ, ਗੱਲ ਤੇ ਮੈਂ ਕਰਨੀ ਭਾਜੀ ਹੁਣਾਂ ਨਾਲ, ਚਲੋ ਤੁਹਾਡੇ ਨਾਲ ਕਰ ਲੈਣਾ। ਤੇ ਉਹ ਗੱਲ ਇਦਾਂ ਵਾ ਵੀ ਉਧਰੋਂ ਫੋਨ ਆਇਆ ਸੀ ਭਾਜੀ ਹੁਣਾਂ ਦਾ ਵੀ ਹੁਣ ਬੱਚਿਆਂ ਦਾ ਬਾਹਰ ਦਾ ਕਰੋ।
ਚਲੋ ਕੋਈ ਗੱਲ ਨਹੀਂ, ਕਰਨਾ ਹੀ ਆ ਬਾਹਰ ਦਾ।
ਆਹ।
ਹੁਣ ਅਜੇ ਵਿਆਹ ਨੂੰ ਦਿਨ ਕਿਹੜੇ ਹੋਏ ਆ ਬਹੂ, ਤੈਨੂੰ ਪਤਾ ਹੀ ਆ।
ਨਹੀਂ ਚਲੋ ਠੀਕ ਆ, ਫਿਰ ਪਤਾ ਕੀ ਆ, ਉਹ ਕਹਿੰਦੇ ਆ ਬਾਰ-ਬਾਰ ਮੈਨੂੰ ਫੋਨ ਕਰਦੇ ਆ ਵੀ ਤੁਸੀਂ ਉਹਨਾਂ ਨੂੰ ਅਗਾੜੀ ਮੈਸੇਜ ਨਹੀਂ ਦਿੰਦੇ।
ਚਲੋ ਮੈਨੂੰ ਤੇ ਇਸ ਗੱਲ ਦਾ ਨਹੀਂ ਪਤਾ ਕਿ ਬਾਹਰ ਦੇ ਕੰਮ ਕਿੱਦਾਂ ਕਰਨੇ ਆ, ਜੋਬਨ ਨੂੰ ਪਤਾ ਵਾ। ਤੇ ਜੇ ਘੜੀ ਪਹਿਲਾਂ ਆ ਜਾਂਦੇ ਹੋ ਤੇ ਜੋਬਨ ਹੁਣੇ ਹੀ ਨਿਕਲ ਕੇ ਗਿਆ ਵਾ, ਟਾਕਰੇ ਹੋ ਹੀ ਜਾਣੇ ਸੀ ਤੁਹਾਡੇ।
ਤੁਸੀਂ ਚਲੋ ਇਦਾਂ ਕਰਿਓ, ਆ ਜਾਣਗੇ ਉਹਨਾਂ ਨਾਲ ਗੱਲ ਕਰਿਓ ਇੱਕ ਵਾਰੀ ਤੁਸੀਂ ਆਪਣੇ ਬੇਸ ਤੇ।
ਕੋਈ ਗੱਲ ਨਹੀਂ, ਜੋਬਨ ਆਉਂਦਾ ਨਾ ਮੈਂ ਤੁਹਾਡੇ ਵੱਲ ਹੀ ਘੱਲ ਦੂੰਗੀ।
ਚਲੋ ਠੀਕ ਹੈ।
ਤੇ ਆਪੇ ਤੁਹਾਡੇ ਨਾਲ ਗੱਲ ਕਰ ਲੂਗਾ।
ਵੇਖੋ ਭਾਬੀ ਜੀ, ਦੋਵੇਂ ਜਾਣੇ ਬਾਹਰ ਚਲ ਜਾਣਗੇ, ਆਪਾਂ ਨੂੰ ਵੀ ਫਾਇਦਾ ਵਾ। ਕੁੜੀ ਬਾਹਰ ਚਲ ਜੇਗੀ, ਨਾਲ ਜੋਬਨ ਨੂੰ ਵੀ ਲੈ ਜਾਏਗੀ, ਦੋਵਾਂ ਤਰ੍ਹਾਂ ਦਾ ਫਾਇਦਾ ਹੋ ਜਾਏਗਾ ਤੇ ਥੋੜਾ ਸਾਹ ਸੌਖਾ ਹੋ ਜਾਏਗਾ।
ਜੋਦੇ, ਅਸੀਂ ਤੇ ਤਾਂ ਰੁਕੇ ਹਾਂ ਵੀ ਲੋਕਾਂ ਨੇ ਕਹਿਣਾ ਵਾ ਇਹਨਾਂ ਨੇ ਵਿਆਹ ਮਤਲਬ ਵਾਸਤੇ ਕੀਤਾ ਵਾ, ਬਾਹਰ ਘੱਲਣ ਵਾਸਤੇ। ਚੱਲ ਮਹੀਨਾ ਖੰਡ ਹੋਰ ਨਿਕਲ ਜਾਂਦਾ ਤੇ ਨਾਲੇ ਓਨਾ ਚਿਰ ਨੂੰ ਝੋਨੇ ਦੇ ਪੈਸੇ ਵੀ ਚਾਰ ਆ ਜਾਂਦੇ ਤੇ ਬਾਹਰ ਤੇ ਘੱਲਣਾ ਹੀ ਆ।
ਠੀਕ।
ਤੇ ਕੋਈ ਗੱਲ ਨਹੀਂ, ਜੋਬਨ ਆਉਂਦਾ ਨਾ ਤੇ ਤੇਰੇ ਨਾਲ ਸਾਰੀ ਗੱਲ ਆਪੇ ਕਰ ਲੈਂਦਾ ਵਾ।
ਚਲੋ ਭਾਬੀ ਚੱਲਦਾ ਫਿਰ ਮੈਂ, ਜੋਬਨ ਆਏਗਾ ਤੇ ਭੇਜਿਓ ਉਹਨੂੰ ਮੇਰੇ ਵੱਲ।
ਬਹਿ ਜਾ ਜੋਦੇ, ਚਾਹ ਬਣਾਉਂਦੇ, ਚਾਹ ਪੀ ਕੇ ਜਾਵੀਂ।
ਨਹੀਂ ਕੋਈ ਨਹੀਂ, ਚਾਹ ਨਹੀਂ ਪੀਣੀ, ਤੇ ਜੋਬਨ ਆਏਗਾ ਭੇਜਿਓ ਮੇਰੇ ਵੱਲ ਉਹਨਾਂ ਨੂੰ।
ਕੋਈ ਗੱਲ ਨਹੀਂ, ਮੈਂ ਭੇਜੂੰਗੀ।
ਠੀਕ ਆ।
ਮੈਂ ਆਨੀ ਆ, ਲੋਕਾਂ ਵਾਲੀ ਤੇ ਹੱਦ ਹੀ ਹੋ ਗਈ ਆ। ਅਜੇ ਦਿਨ ਕਿਹੜੀ ਤੇ ਰਾਤ ਕਿਹੜੀ, ਵਿਆਹ ਹੋਏ ਨੂੰ ਕਿੰਨੇ ਕੁ ਦਿਨ ਹੋਏ ਆ ਤੇ ਬਾਹਰ ਦਾ ਇਹਨਾਂ ਨੂੰ ਚਾਅ ਚੜ੍ਹ ਵੀ ਗਿਆ ਵਾ। ਇਹ ਜੇ ਕੁੜੀ ਨੂੰ ਬਾਹਰ ਘਲਾ ਦੋ, ਜੇ ਇੰਨਾ ਹੀ ਚਾਅ ਸੀ ਤੇ ਤੁਸੀਂ ਪੈਸੇ ਲਾ ਕੇ ਘਲਾ ਦਿੰਦੇ। ਇਹ ਤੇ ਨਾ ਤੰਗੀ ਦੇਣ ਵਾਲੀ ਗੱਲ ਵਾ। ਮੇਰੇ ਮਨ ਵਿੱਚ ਤੇ ਇੱਕ ਡਰ ਹੋਰ ਫਿਰਨ ਡਿਆ ਵਾ ਵੀ ਜੇ ਕੁੜੀ ਨੂੰ ਪੈਸੇ ਲਾ ਕੇ ਅਸੀਂ ਬਾਹਰ ਘੱਲਤਾ ਤੇ ਸਾਡੇ ਮੁੰਡੇ ਨੂੰ ਭਾਵੇਂ ਖੜੇ ਹੀ ਨਾ, ਇਹ ਤੇ ਕੰਮ ਔਖਾ ਹੋ ਜਾਊਗਾ, ਕਿਉਂਕਿ ਇਦਾਂ ਦੇ ਚਾਂਸ ਬੜੇ ਹੋਣ ਡਏ ਆ। ਇਹ ਤੇ ਤੰਗੀ ਸਾਨੂੰ ਦੇਈ ਜਾਣ ਡਏ ਆ। ਕੋਈ ਗੱਲ ਨਹੀਂ, ਜੋਬਨ ਆਉਂਦਾ ਨਾ ਉਹਦੇ ਨਾਲ ਸਹਿਜ ਮਤੇ ਨਾਲ ਬਹਿ ਕੇ ਗੱਲ ਕਰਦੀ ਆ ਵੀ ਪੁੱਤ ਜੋਧਾ ਆਇਆ ਸੀ, ਜਾ ਜਾ ਕੇ ਉਹਦੇ ਨਾਲ ਗੱਲ ਕਰਕੇ ਆ।
ਹੋਰ ਡੈਡੀ ਜੀ ਠੀਕ ਠਾਕ ਸਾਰੇ?
ਹਾਂ ਵਧੀਆ, ਤੁਸੀਂ ਸੁਣਾਓ?
ਹਾਂਜੀ ਵਧੀਆ, ਆਪਾਂ ਵੀ ਠੀਕ ਠਾਕ। ਹਾਂ ਵਧੀਆ, ਸਾਰੇ ਠੀਕ ਆ।
ਨਾਲ ਲੈ ਆਉਣਾ ਸੀ।
ਆਉਣਾ ਸੀਗਾ ਡੈਡੀ ਹੁਣਾਂ ਨੇ ਵੀ, ਤੇ ਉਹ ਫਿਰ ਇੱਕ ਦੋ ਕੰਮ ਕਰਨ ਡਏ ਸੀਗੇ।
ਅੱਛਾ।
ਤੇ ਕਹਿਣ ਡਏ ਤੁਸੀਂ ਹੋ ਆਓ ਤੇ ਅਸੀਂ ਫਿਰ ਬਾਅਦ ਚੱਲ ਜਾਂਗੇ।
ਠੀਕ ਹੈ।
ਹਾਂਜੀ।
ਹੋਰ ਜੋਤ ਠੀਕ ਹੈ?
ਹਾਂਜੀ ਡੈਡੀ ਜੀ, ਹੋਰ ਮੰਮੀ ਜੀ, ਲਾਗੇ ਚਾਚੀ ਹੋਣੀ ਠੀਕ ਠਾਕ ਨੇ?
ਹਾਂ ਸਭ ਠੀਕ ਠਾਕ ਹੈ ਪੁੱਤ, ਵਧੀਆ ਨੇ।
ਠੀਕ ਹੈ, ਠੀਕ ਹੈ।
ਤੇ ਮੈਂ ਤੇ ਕਹਿੰਦੀ ਸੀ ਲੈ ਆਉਂਦੇ ਗਾਂਹ ਭੈਣ ਜੀ ਨੂੰ ਤੇ ਭਾਜੀ ਨੂੰ ਨਾਲ ਹੀ।
ਉਹ ਆਉਣਾ ਤੇ ਹੈਗਾ ਸੀ ਉਹਨਾਂ ਨੇ, ਤੇ ਕਹਿੰਦੇ ਸੀ ਵੀ ਤੁਸੀਂ ਹੁਣ ਹੋ ਆਓ ਹਾਂ ਤੇ ਅਸੀਂ ਬਾਅਦ ਚ ਆਵਾਂਗੇ।
ਅੱਛਾ ਅੱਛਾ।
ਹਾਂਜੀ।
ਲਵਲੀ ਭਾਜੀ ਹੁਣੇ ਗਏ ਕਿਤੇ?
ਇੱਥੇ ਹੀ ਆ ਜਾਂਦਾ।
ਠੀਕ ਹੈ, ਠੀਕ ਹੈ।
ਜੋਤ, ਆਹੋ ਪੁੱਤ।
ਹੋਰ ਕੰਮ ਕਾਰ ਸਭ ਠੀਕ ਹੈ?
ਹਾਂਜੀ, ਵਧੀਆ, ਕੰਮ ਕਾਰ ਠੀਕ ਆ।
ਚਲੋ ਵਧੀਆ।
ਰੁਪਿੰਦਰ, ਪਾਣੀ ਲੈ ਕੇ ਚੱਲੀ ਆਂ?
ਹਾਂਜੀ ਮੰਮੀ, ਚੱਲੀ ਸੀ ਬਸ ਹਾਲੇ।
ਚੱਲ ਤੂੰ ਨਾ ਦੇ ਆਈ ਪਾਣੀ, ਤੇ ਗੱਲ ਸੁਣ ਮੇਰੀ, ਚਾਹ ਦਾ ਕਰਤਾ ਰੇ ਸਾਰਾ?
ਹਾਂਜੀ। ਚਾਹ ਦਾ ਬਸ ਅੰਮੀ ਲੱਗੀ ਬਣਾਉਣ, ਮੈਂ ਕਿਹਾ ਪਹਿਲੇ ਪਾਣੀ ਪਿਆ ਲਾਉਣੀ ਆ।
ਠੀਕ।
ਉਹ ਭਾਬੀ, ਤੁਸੀਂ ਪਾਣੀ ਪਿਆਉਣ ਤੇ ਚੱਲੇ ਜੇ, ਪਰ ਇੱਕ ਗੱਲ ਦਾ ਖਾਸ ਧਿਆਨ ਰੱਖਿਓ, ਉਹਨਾਂ ਦੀ ਸੇਵਾ ਪੂਰੀ ਕਰਿਓ। ਉੱਥੇ ਮੇਰੀ ਸਾਰੀ ਬੜੀ ਇੱਜ਼ਤ ਕਰਦੇ ਆ, ਉਹ ਨਾ ਹੋਏ ਤੁਸੀਂ ਮੇਰੀ ਬੇਇੱਜ਼ਤੀ ਕਰਾ ਦਿਓ। ਤੇ ਨਾਲੇ ਆ ਰਸੋਈ ਦਾ ਕੀ ਹਾਲ ਬਣਾਇਆ ਵਾ, ਇੰਨਾ ਖਲਾਰਾ, ਸਾਫ਼ ਰੱਖਿਆ ਕਰੋ ਇਹਨੂੰ। ਜਾਓ ਛੇਤੀ ਦੇ ਆਓ ਪਾਣੀ। ਬਾਕੀ ਭਾਬੀ, ਘਰ ਦੀ ਸਾਫ਼ ਸਫਾਈ ਦਾ ਖਿਆਲ ਰੱਖਿਆ ਕਰੋ, ਕੀ ਬਣਾਇਆ ਵਾ ਘਰ ਦਾ।
ਚੱਲ ਜੋਤ, ਕਰ ਲੂਗੀ। ਕਿੱਦਾਂ ਜੋਤ, ਸਹੁਰੇ ਤੇਰੇ ਠੀਕ ਠਾਕ ਹੈ?
ਠੀਕ ਠਾਕ ਹੀ ਆ ਅੰਮੀ, ਜਿੱਦਾਂ ਦਾ ਤੁਸੀਂ ਲੱਭੇ ਆ ਉਦਾਂ ਦੇ ਹੀ ਹੋਣੇ ਆ। ਉੱਥੇ ਨਾ ਤੇ ਕੋਈ ਰਹਿਣ ਦਾ ਸਵਾਦ ਆ ਤੇ ਨਾ ਜੀਣ ਦਾ ਸਵਾਦ ਆ।
ਕਿਉਂ ਪੁੱਤ, ਕੀ ਗੱਲ?
ਗੱਲਾਂ ਮੰਮੀ ਜੀ ਤੁਹਾਨੂੰ ਕਿਹੜੀਆਂ ਕਿਹੜੀਆਂ ਦੱਸਾਂ।
ਹਾਂ।
ਉਹਨਾਂ ਦੇ ਤੇ ਸੁਭਾਅ ਹੀ ਪਤਾ ਨਹੀਂ ਕਿੱਦਾਂ ਦੇ ਆ। ਥੋੜੀ ਕਿਤੇ ਨਾ ਇੱਕ ਦੂਜੇ ਨੂੰ ਕਵਾ ਕੇ ਰਾਜੀ ਨਹੀਂ ਹੁੰਦੇ। ਨਾਲੇ ਇੱਕ ਉਹਨਾਂ 'ਚ ਮਾੜੀ ਗੱਲ ਪਤਾ ਕੀ ਆ?
ਹੂੰ।
ਨਿੱਕੀ ਨਿੱਕੀ ਗੱਲ ਤੇ ਇੱਕ ਦੂਜੇ ਨੂੰ ਪੁੱਛਦੇ ਆ, ਅਹੇ ਅਸੀਂ ਫਲਾਣੇ ਥਾਂ ਜਾਣਾ ਵਾ, ਕੀ ਲੈ ਕੇ ਜਾਈਏ, ਉੱਥੇ ਸਾਡਾ ਕੀ ਬਣਦਾ ਵਾ। ਭਲਾ ਮੰਮੀ ਜੀ ਇਹ ਵੀ ਗੱਲਾਂ ਪੁੱਛਣ ਵਾਲੀਆਂ ਵਾ? ਹੁਣ ਅਸੀਂ ਸਿਆਣੇ ਹੋਏ ਆ, ਇੰਨਾ ਕੁ ਕੰਮ ਤੇ ਅਸੀਂ ਕਰ ਹੀ ਸਕਦੇ ਆ।
ਨਹੀਂ ਪੁੱਤ, ਗੱਲ ਸੁਣ ਮੇਰੀ, ਜੇ ਪੁੱਛ ਲਿਆ ਨਾ ਤੇ ਕੋਈ ਗੱਲ ਨਹੀਂ, ਤੁਹਾਡਾ ਫਰਜ਼ ਬਣਦਾ ਹੀ ਪੁੱਛਣ ਦਾ। ਤੇ ਬਾਕੀ ਰਹੀ ਗੱਲ, ਪਤਾ ਕੀ ਆ, ਉਹਨਾਂ ਦੀ ਸੋਚ ਦੀ, ਤੈਨੂੰ ਪਤਾ ਜੇ ਕਿੰਨੇ ਕੁ ਪੜ੍ਹੇ ਲਿਖੇ ਉਹ ਹੈਗੇ ਆ।
ਉਹ ਤੇ ਮੰਮੀ ਜੀ ਗੱਲ ਠੀਕ ਆ, ਪਰ ਘੱਟੋ ਘੱਟ ਉੱਥੇ ਪੱਖਾ ਪੁੱਖਾ ਤੇ ਸਵਾਦ ਦਾ ਹੋਵੇ। ਉਹ ਵੀ ਇਦਾਂ ਦਾ ਹੀ ਆ, ਨਾ ਤੇ ਕਿਤੇ ਏਸੀ ਉਸੀ ਹੈਗਾ ਵਾ, ਬੰਦਾ ਘੜੀ ਲੰਮੇ ਹੀ ਪੈ ਲੇ, ਸਾਰੀ ਸਾਰੀ ਰਾਤ ਨੀਂਦ ਨਹੀਂ ਆਉਂਦੀ, ਅੰਤਾਂ ਦੀ ਗਰਮੀ ਆ।
ਚੱਲ ਛੱਡ ਤੂੰ ਇਹ ਗੱਲਾਂ, ਗੱਲ ਸੁਣ ਮੇਰੀ, ਇੰਨੇ ਮਹਿੰਗੇ ਤੈਨੂੰ ਸੂਟ ਬਣਾ ਕੇ ਦਿੱਤੇ ਸੀ, ਇੰਨੇ ਨੇ ਭਾਰੇ, ਤੇ ਤੂੰ ਪਾ ਕੇ ਕੀ ਆਈ ਆ?
ਪਾ ਕੇ ਕੀ ਆਉਣਾ ਸੀ ਮੰਮੀ ਜੀ, ਤੁਸੀਂ ਤੇ ਭਾਰੇ ਬਣਾਤੇ ਆ, ਆ ਉਹਨਾਂ ਦੇ ਬਣਾਏ ਆ ਨਾ, ਉੱਥੇ ਉਹਨਾਂ ਦੀ ਚੱਲਦੀ ਆ, ਜਿੱਦਾਂ ਉਹ ਕਹਿਣਗੇ ਮੈਨੂੰ ਕਰਨਾ ਹੀ ਪੈਣਾ ਵਾ। ਲਾਉਣ ਪਾਉਣ ਤੋਂ ਮੈਨੂੰ ਬੜੀ ਤੰਗੀ ਆ। ਜੇ ਸੋਨਾ ਆਪਣਾ ਪਾਉਣ ਲੱਗੀ ਹਾਂ, ਆਂਦੇ ਹੀ ਆ ਪਾ ਕੇ ਜਾ, ਇੱਥੋਂ ਦਾ ਪਾ ਕੇ ਜਾਵੇਂਗੀ, ਦੱਸੇਂਗੀ ਤੇ ਸਹੀ ਵੀ ਇਹ ਮੇਰੇ ਸਹੁਰਿਆਂ ਦਾ ਵਾ। ਤੇ ਸੂਟ ਵੱਲੋਂ ਵੀ ਮੈਂ ਤੇ ਆਪਣੇ ਪੇਕਿਆਂ ਵਾਲਾ ਹੀ ਕੱਢਿਆ ਸੀ। ਸੁਣਾਉਂਦੇ ਸੀ ਮੰਮੀ, ਇੱਥੋਂ ਵਾਲਾ ਪਾ ਕੇ ਜਾਏਂਗੀ, ਘੱਟੋ ਘੱਟ ਸ਼ਰੀਕਾ ਵੇਖੂਗਾ, ਉਥੋਂ ਦੇ ਬਣੇ ਸੂਟ ਤੇ ਸਾਰਿਆਂ ਵੇਖੇ ਹੋਣੇ ਆ। ਮੈਂ ਫਿਰ ਕੀ ਆਂਦੀ।
ਗੱਲ ਸੁਣ ਮੇਰੀ, ਤੈਨੂੰ ਪਤਾ ਵੀ ਵਿਆਹ ਹੀ ਕਿਉਂ ਕੀਤਾ ਆ। ਬਾਕੀ ਇਹ ਨਾ ਪੈਸੇ ਉਹਨਾਂ ਨੂੰ ਲਾ ਲਾਂਦੇ ਤੇ ਤੂੰ ਚੱਲ ਜਾਣਾ ਬਾਹਰ, ਮੁੜ ਕੇ ਨਾ ਸੋਚੀ ਜਾ ਕੇ ਲਵਲੀ ਦਾ, ਫਿਰ ਇਹਨੂੰ ਲੈ ਜਾਈਂ ਤੇ ਮੁੜ ਕੇ ਵੇਖਾਂਗੇ ਜੋਬਨ ਨੂੰ ਖੜਨਾ ਕਿ ਨਹੀਂ।
ਮੈਂ ਤੇ ਮੰਮੀ ਜੀ ਸੋਚਣ ਹੀ ਡਈ ਆ, ਪਰ ਤੁਸੀਂ ਥੋੜਾ ਬਹੁਤਾ ਤੇ ਮੇਰਾ ਸੋਚ ਲੈਂਦੇ। ਘਰ ਬਾਰ ਢੰਗ ਦਾ ਹੁੰਦਾ ਨਾ ਤੇ ਬੰਦਾ ਰਹਿ ਵੀ ਲੈਂਦਾ ਵਾ। ਹੁਣ ਕੀ ਪਤਾ ਇਹਨਾਂ ਨੇ ਕਦੋਂ ਫਾਈਲ ਲਾਉਣੀ ਆ, ਕਦੋਂ ਨਹੀਂ ਲਾਉਣੀ, ਓਨਾ ਚਿਰ ਇਹਨਾਂ ਦੇ ਮੂੰਹ ਵੱਲ ਵੇਂਦੀ ਰਵਾਂ।
ਡੈਡੀ ਤੇਰੇ ਨੇ ਨਾ ਸੁਨਾ ਦੇ ਦਿੱਤਾ ਆ ਵਿਚੋਲੇ ਨੂੰ, ਤੇ ਅਵਲ ਤਾਂ ਮੈਨੂੰ ਲੱਗਦਾ ਵੀ ਉਹ ਘਰ ਚਲੀ ਗਿਆ ਹੋਣਾ ਕਹਿਣ ਵਾਸਤੇ, ਤੇ ਜੇ ਨਾ ਗਿਆ ਹੋਊਗਾ ਨਾ ਤਾਂ ਫਿਰ ਮੈਂ ਇੱਕ ਵਾਰੀ ਫੋਨ ਕਰਵਾ ਦਊਂਗੀ ਇਹਨਾਂ ਕੋਲ। ਜਿੰਨੀ ਛੇਤੀ ਹੋ ਸਕਦਾ ਨਾ ਉਨੀ ਛੇਤੀ ਇਹ ਕੰਮ ਕਰ ਲੈਣਾ ਆ।
ਕੋਈ ਨਹੀਂ, ਵੇਖ ਲਓ ਫਿਰ ਆਪਣੇ ਹਿਸਾਬ ਨਾਲ। ਨਾਲੇ ਲਵਲੀ ਵੀਰ ਜੀ ਨਹੀਂ ਮਿਲੇ।
ਲਵਲੀ ਜਰਾ ਕੁ ਨਾ ਸਮਾਨ ਸਮੂਨ ਲੈਣ ਭੇਜਿਆ ਸੀ, ਮੈਂ ਚੱਲ ਚਾਹ ਦੇ ਨਾਲ ਕੋਈ ਲੈ ਆ, ਆਉਣ ਹੀ ਵਾਲਾ ਹੋਣਾ ਆ।
ਆਹੋ, ਮੈਨੂੰ ਵੀ ਮੰਮੀ ਆਉਣ ਲੱਗਿਆ ਕਰਦੇ ਸੀ। ਇਹ ਕਹਿੰਦੇ ਮੈਂ ਪੁੱਛ ਕੇ ਆਉਣਾ ਵਾਂ ਵੀ ਖੜਨਾ ਕੀ ਆ।
ਅੱਛਾ, ਹਾਂ।
ਅਸੀਂ ਲੈ ਜਿਓ ਥੋੜਾ ਬਹੁਤਾ ਫਰੂਟ ਜਿਹਾ। ਮੈਂ ਫਿਰ ਕਿਹਾ, ਮੈਂ ਕਿਹਾ ਤੁਹਾਨੂੰ ਨਹੀਂ ਪਤਾ, ਸਾਡੇ ਤੇ ਉੱਥੇ ਝੱਟ ਸਾਰੇ ਇਕੱਠੇ ਹੋ ਜਾਂਦੇ ਆ, ਮੈਂ ਉੱਥੇ ਥੋੜਾ ਬਹੁਤਾ ਵਿਖਾਉਂਦੀ ਰਹਿਣਾ ਵਾ। ਘੱਟੋ ਘੱਟ ਥੋੜਾ ਬਹੁਤੀ ਚੀਜ਼ ਹੋਏ ਕੋਲ ਤੇ ਫਿਰ ਹੀ ਕਿਸੇ ਨੂੰ ਮੰਮੀ ਹੁਣੀ ਵੰਡਣਗੇ। ਮੰਮੀ ਨਿੱਕੀ ਨਿੱਕੀ ਗੱਲ ਤੇ ਇੰਨੀ ਕੰਜੂਸੀ ਕਰਦੇ ਆ ਨਾ, ਪੁੱਛੋ ਹੀ ਕੱਖ ਨਾ।
ਹੂੰ। ਨਹੀਂ, ਤੈਨੂੰ ਪੁੱਤ ਪਤਾ ਹੀ ਹੋਣਾ, ਤੇਰੇ ਚਾਚੇ ਤਾਏ ਆ, ਸਾਡਾ ਇਕੱਠਾ ਹੀ ਸਾਰਿਆਂ ਦਾ ਹਿਸਾਬ ਕਿਤਾਬ ਆ, ਝੱਟ ਹੀ ਸਾਰੇ ਇੱਕ ਦੂਜੇ ਵੱਲ ਭੱਜ ਕੇ ਆ ਜਾਂਦੇ ਆ, ਤੇ ਫਿਰ ਥੋੜੀ ਚੀਜ਼ ਨਾਲ ਤੈਨੂੰ ਪਤਾ ਇੱਥੇ ਕੋਈ ਬਣਦਾ ਵੀ ਨਹੀਂਗਾ। ਤੇ ਨਾਲੇ ਕਹਿਣਾ ਆ ਕੁੜੀ ਨੂੰ ਕੀ ਦੇ ਕੇ ਭੇਜਿਆ ਸਹੁਰਿਆਂ ਨੇ।
ਮੰਮੀ ਜੀ, ਮੈਂ ਤੇ ਬਸ ਉਹ ਦਿਨ ਉਡੀਕਣ ਡਈ ਆ ਜਦੋਂ ਮੈਂ ਬਾਹਰ ਜਾਣਾ ਵਾ ਤੇ ਆਪਣੇ ਵੀਰ ਜੀ ਨੂੰ ਲੈ ਜਾਣਾ ਵਾ।
ਚੱਲ ਕੋਈ ਗੱਲ ਨਹੀਂ ਪੁੱਤ, ਉਹ ਵੀ ਦਿਨ ਆ ਹੀ ਜਾਣਾ ਆ। ਤੇ ਬਾਕੀ ਪਤਾ ਕੀ ਆ, ਉੱਥੇ ਜਾ ਕੇ ਤੂੰ ਕਰੀਂ ਆਪਣੀ ਮਰਜ਼ੀ, ਠੀਕ ਹੈ? ਆਪਣੀ ਜ਼ਿੰਦਗੀ ਜੀਵੀਂ ਆਪਣੇ ਢੰਗ ਨਾਲ।
ਠੀਕ ਹੈ।